ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਦੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਮੇਰੇ ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਯੂਥ ਫੁੱਟਬਾਲ ਕਲੱਬ ਨਵਾਂ ਸ਼ਹਿਰ ਵੱਲੋਂ ਜਿਹੜਾ ਚਾਰ ਸਾਹਿਬ ਜਦਿਆਂ ਦੀ ਯਾਦ ਵਿੱਚ ਜੀਐਸਐਫਐਚ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿੱਚ ਫੁੱਟਬਾਲ ਟੂਰਨਾਮੈਂਟ ਜਿਹੜਾ 19ਵਾਂ ਫੁੱਟਬਾਲ ਟੂਰਨਾਮੈਂਟ ਜਿਹੜਾ ਸ਼ਾਨਦਾਰ ਕਰਵਾਇਆ ਗਿਆ ਆ ਸੋ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਰਿਪੋਰਟ ਕੈਮਰਾਮੈਨ ਦੇਸਰਾਜ ਵਾਲੀ ਤੇ ਹਰਪ੍ਰਜਨ ਹੀਰ ਦੀ ਵਿਸ਼ੇਸ਼ ਰਿਪੋਰਟ ਲਿਖ ਇਹਨੂੰ ਫਰੋ ਨਮਾਸ਼ਾ ਸਰਗਰਾਂ ਬੀਆ YouTube ਚੈਨਲ ਦਿਖ ਰਿਹਾ ਹੈ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜਿਵੇਂ ਕਿ ਪਿਛਲੇ ਦਿਨਾਂ ਤੋਂ ਚਾਰ ਸਹਿਬਜ਼ਾਦਿਆਂ ਦੀ ਯਾਦ ਵਿੱਚ ਯੂਥ ਵੈਲਫੇਅਰ ਕਲੱਬ ਫੁੱਟਬਾਲ ਕਲੱਬ ਵੱਲੋਂ ਜਿਹੜਾ ਇਹ ਜੀਐਸਐਫਐਸ ਖਾਲਸਾ ਸਿਟੀ ਸੈਕੰਡਰੀ ਸਕੂਲ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ ਫੁੱਟਬਾਲ ਦਾ ਉਹਦੇ ਵਿੱਚ ਅੱਜ ਸਿੰਬਲੀ ਦੀ ਟੀਮ ਜੇਤੂ ਰਹੀ ਆ ਸੌਰੀ ਤਮਾਈ ਦੀ ਟੀਮ ਜੇਤੂ ਰਹੀ ਆ ਇਹਦੇ ਸਬੰਧ ਵਿੱਚ ਅਸੀਂ ਜੋਤ ਫੁੱਟਬਾਲ ਕਲੱਬ ਦੇ ਜਿਹੜੇ ਸੈਕਟਰੀ ਸਾਹਿਬ ਆ ਉਹਨਾਂ ਦੇ ਨਾਲ ਗੱਲ ਕਰਾਂਗੇ ਜੀ ਹੈਲੋ ਹਾਂ ਜੀ ਚਾਰ ਸਾਹਿਬ ਜਦਿਆਂ ਦੀ ਸ਼ਹਾਦਤ ਨੂੰ ਸਮਰਪਿਤ 19ਵਾਂ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ YFC ਕਲੱਬ ਨਵਾਂ ਸ਼ਹਿਰ ਵੱਲੋਂ ਅੱਜ ਇੱਥੇ ਸੰਪੰਨ ਹੋਇਆ ਆ ਇਹਦੇ ਵਿੱਚ ਪਿੰਡ ਪੱਦਰ ਦੀਆਂ A ਟੀਮਾਂ ਦੇ ਵਿੱਚ ਧਮਾਈ ਦੀ ਟੀਮ ਜਿਹੜੀ ਆ ਉਹ ਜੇਤੂ ਰਹੀ ਆ 2-1 ਦੇ ਨਾਲ ਰਨਰ ਅਪ ਟੀਮ ਜਿਹੜੀ ਆ ਉਹ ਸਾਡੇ ਨਵਾਂ ਸ਼ਹਿਰ YFC ਕਲੱਬ ਦੀ ਰਹੀ ਆ B ਟੀਮ ਦੇ ਵਿੱਚ ਜਿਹੜੇ ਮੁਕਾਬਲੇ ਹੋਏ ਆ ਉਹਦੇ ਵਿੱਚ ਸੋਨਾ ਦੀ ਟੀਮ ਜਿਹੜੀ ਆ ਉਹ ਜੇਤੂ ਰਹੀ ਆ ਤੇ ਨਵਾਂ ਸ਼ਹਿਰ ਦੀ ਟੀਮ ਜਿਹੜੀ ਆ ਉਹ ਰਨਰ ਅਪ ਰਹੀ ਆ ਇੱਕ ਸ਼ੋਅ ਮੈਚ ਕਰਾਇਆ ਸੀ 40 ਪਲੱਸ ਦਾ ਨਵਾਂ ਸ਼ਹਿਰ ਅਤੇ ਗਰਸ਼ੰਕਰ ਦੀਆਂ ਟੀਮਾਂ ਦੇ ਵਿਚਕਾਰ ਜਿਹਦਾ ਕਿ ਬੜਾ ਫਸਵੇਂ ਮੁਕਾਬਲੇ ਤੋਂ ਬਾਅਦ ਗਰਸ਼ੰਕਰ ਦੀ ਟੀਮ 1-0 ਦੇ ਨਾਲ ਜੇਤੂ ਰਹੀ ਆ ਬਹੁਤ ਹੀ ਵਧੀਆ ਮੈਚ ਜਿਹੜੇ ਆ ਨਿਰਵਿਘਨ ਮੈਚ ਜਿਹੜੇ ਆ ਇਹ ਹੋਏ ਨੇ ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ ਅਤੇ ਜਿੰਨੇ ਵੀ ਪਤਵੰਤੇ ਸੱਜਣ ਆ ਉਹਨਾਂ ਸਾਰਿਆਂ ਦਾ ਅਸੀਂ ਕਲੱਬ ਵੱਲੋਂ YFC ਕਲੱਬ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ ਅਤਿ ਆਸ ਕਰਦੇ ਆ ਕਿ ਅਗਲੀ ਵਾਰੀ ਜਿਹੜਾ ਸਾਡਾ 20ਵਾਂ ਟੂਰਨਾਮੈਂਟ ਹੋਵੇਗਾ ਉਹਦੇ ਵਿੱਚ ਵੀ ਤੁਸੀਂ ਇਸੇ ਤਰੀਕੇ ਨਾਲ ਇਹਦੇ ਨਾਲੋਂ ਵੀ ਵੱਧ ਚੜ੍ਹ ਕੇ ਜਿਹੜਾ ਆ ਉਹ ਸਾਨੂੰ ਸਹਿਯੋਗ ਦੇਵੋਗੇ ਅਤੇ ਦਰਸ਼ਕ ਵੀਰ ਦਰਸ਼ਨ ਦੇ ਕੇ ਸਾਨੂੰ ਹੋਰ ਜ਼ਿਆਦਾ ਜਿਹੜਾ ਆ ਹੌਸਲਾ ਫੁਜਾਈ ਕਰਨਗੇ ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ ਨੇ ਪ੍ਰਿੰਸੀਪਲ ਦਲਜੀਤ ਸਿੰਘ ਬੋਲਾ ਜੀ ਜੋ ਕਿ ਜੀਐਸਬੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਇਹਨਾਂ ਟੂਰਨਾਮੈਂਟ ਸੰਬੰਧੀ ਤੇ ਬੱਚਿਆਂ ਨੂੰ ਇਹ ਕੀ ਜਾਣਕਾਰੀ ਦੇਣੀ ਚਾਹੁੰਦੇ ਆ ਉਹਦੇ ਸੰਬੰਧ ਵਿੱਚ ਗੱਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਜੋ ਨੀਮਾ ਟੂਰਨਾਮੈਂਟ ਜੀਐਸ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਸ਼ੁਰੂ ਹੋਇਆ ਸੀ ਬਹੁਤ ਹੀ ਵਧੀਆ ਤਰੀਕੇ ਨਾਲ ਟੂਰਨਾਮੈਂਟ ਹੋਇਆ ਔਰ ਇਸ ਦੇ ਇਸ ਟੂਰਨਾਮੈਂਟ ਦੇ ਜਿਹੜੀ ਕਮੇਟੀ ਦੇ ਪ੍ਰਧਾਨ ਕਰਨਜੀਤ ਸਿੰਘ ਹੋਰ ਸਾਰੇ ਟੀਮ ਮੈਂਬਰ ਇਹਨਾਂ ਨੇ ਬਹੁਤ ਹੀ ਵਧੀਆ ਟੂਰਨਾਮੈਂਟ ਨੂੰ ਡਿਸਪਲਿਨ ਚ ਰੱਖਿਆ ਔਰ 24 ਟੀਮਾਂ ਸੀ ਹਾਂ ਔਰ ਜਿਹੜੀਆਂ ਟੀਮਾਂ ਜਿਹੜੀਆਂ ਅੱਜ ਜਿਹੜੇ ਆ ਫਾਈਨਲ ਮੁਕਾਬਲੇ ਹੋਏ ਆ ਔਰ ਔਰੇ ਵਿੱਚ ਜਿਹੜੇ ਆ ਇਲਾਕਾ ਨਿਵਾਸੀਆਂ ਨੇ ਬਹੁਤ ਚੜ੍ਹ ਕੇ ਹਿੱਸਾ ਲਿਆ ਔਰ ਦਰਸ਼ਕ ਵੀਰਾਂ ਨੇ ਬੜਾ ਜਿਹੜਾ ਬਹੁਤ ਵਧੀਆ ਦੇਖਿਆ ਮੈਚਾਂ ਨੂੰ ਦੇਖਿਆ ਅੱਜ ਕੀਤਾ ਔਰ ਖਿਡਾਰੀਆਂ ਨੇ ਆਪਣੀ ਖੇਡ ਦਾ ਬੜੀਆ ਪ੍ਰਦਰਸ਼ਨ ਕੀਤਾ ਹੁਣੇ ਅਸੀਂ ਦੇਖ ਰਹੇ ਸੀ ਫਾਈਨਲ ਮੈਚ ਧਮਾਈ ਤੇ ਨਮਾ ਸ਼ਹਿਰ ਦੀਆਂ ਟੀਮਾਂ ਦੇ ਵਿੱਚ ਵਿਚਕਾਰ ਮੈਚਕਾਰ ਮੈਚ ਹੋਇਆ ਬਹੁਤ ਹੀ ਦੋਨਾਂ ਟੀਮਾਂ ਨੇ ਬਹੁਤ ਹੀ ਵਧੀਆ ਆਪਣੀ ਗੇਮ ਦਾ ਪ੍ਰਦਰਸ਼ਨ ਕੀਤਾ ਔਰ ਬਿਨਾ ਕਿਸੇ ਸੱਟ ਚੋੜਤੋਂ ਬੜੀਆ ਟੂਰਨਾਮੈਂਟ ਜਿਹੜਾ ਦਰਸ਼ਕਾਂ ਨੂੰ ਦੇਖਣ ਨੂੰ ਮਿਲਿਆ ਸੋ ਮੈਂ ਜਿਹੜਾ ਆ ਇੱਕ ਰੱਬ ਨੂੰ ਬਹੁਤ ਬਹੁਤ ਮਾਰਗਵਾਦ ਦਿਨਾ ਕਿ ਇਹਨਾਂ ਨੇ ਨਿਰਵਿਘ ਔਰ ਜਿਹੜਾ ਸਾਹਿਬ ਜੀ ਨੇ ਨੂੰ ਸਮਰਪਿਤ ਸੀ ਔਰ ਇਹ ਇੱਕ ਹੋਰ ਵੱਡੀ ਗੱਲ ਆ ਇਹਦੇ ਵਿੱਚ ਕਿ ਜਿਹੜਾ ਇਹ ਜਿਹੜੇ ਕਲੱਬ ਆ ਇਹ ਜਿਹੜੇ ਆ ਛੋਟੇ ਜਿਹੇ ਬੱਚੇ ਆ ਉਹਨਾਂ ਨੂੰ ਜੂਨ ਦੀਆਂ ਛੁੱਟੀਆਂ 'ਚ ਫ੍ਰੀ ਬਕਾਸ ਕੈਂਪ ਵੀ ਲਾਂਦੇ ਆ ਤਾਂ ਕਿ ਛੋਟੇ ਬੱਚਿਆਂ ਨੂੰ ਅਸੀਂ ਮੋਟੀਵੇਟ ਕਰ ਸਕੀਏ ਜੇ ਛੋਟੇ ਬੱਚੇ ਜਿਹੜੇ ਸਾਡੀ ਪਨੀਰੀ ਆ ਤਿਆਰ ਹੋ ਗਈ ਔਰ ਤੜੀ ਬੜੀਆ ਅਗੇ ਬਣ ਸਕਦੇ ਆ ਔਰ ਛੋਟੇ ਬੱਚਿਆਂ ਨੂੰ ਅਸੀਂ ਇੱਕ ਗਰਾਊਂਡ 'ਚ ਲਿਆਵਾਂਗੇ ਔਰ ਉਹ ਜਿਹੜੀ ਅੱਜਕੱਲ੍ਹ ਦੀਆਂ ਦੋ ਫਰਾਈਆਂ ਆ ਇੱਕ ਤਾਂ ਫੋਨ ਹੈ ਜਿਹੜੇ ਬੱਚੇ ਆ ਫੋਨ ਨਹੀਂ ਛੱਡਦੇ ਅਗਰ ਅਸੀਂ ਬੱਚਾ ਨੂੰ ਗਰਾਊਂਡ ਵਿੱਚ ਲੈ ਕੇ ਆਵਾਂਗੇ ਤਾਂ ਫੌਂਟ ਛੱਡਣਗੇ ਔਰ ਜਿਹੜੀ ਹੈ ਸਾਡੀ ਨੌਜਵਾਨ ਪੀੜ੍ਹੀ ਨਸ਼ੇ ਤੋਂ ਬਚੂਗੀ ਗਰਾਊਂਡ ਚ ਆਊਗੀ ਤੇ ਆਪਣੀ ਊਰਜਾ ਨੂੰ ਡਾਇਵਰਟ ਕਰੇਗੀ ਔਰ ਅਸੀਂ ਬੜੀਆ ਸਮਾਜਿਕ ਸੇਜਣਾ ਵੀ ਕਰ ਸਕਦੇ ਹਾਂ ਇਹ ਕਲੱਬ ਦਾ ਬਹੁਤ ਹੀ ਵੱਡਾ ਪ੍ਰਾਲਾ ਕਿਉਂਕਿ ਸਾਬਜਦਨ ਐਡੀ ਵੱਡੀ ਇਲਸਾਨੀ ਸ਼ਹਾਦਤ ਸੀ ਅਸੀਂ ਉਹਨਾਂ ਨੂੰ ਸਮਰਪਿਤ ਟੂਰਨਾਮੈਂਟ ਕਰ ਰਹੇ ਹਾਂ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਸਮਰਪਿਤ ਸਾ ਟੂਰਨਾਮੈਂਟ ਹੁੰਦਾ ਤੇ ਇਹ ਉਹਨਾਂ ਦੇ ਉੱਤੇ ਖਰੇ ਉਤਰਦੇ ਤਾਂ ਕਿ ਜਿੰਨੇ ਵੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਕਿੰਨੇ ਚੰਗੇ ਪਾਸੇ ਲਾ ਰਹੇ ਆ ਔਰ ਮੈਂ ਤੁਹਾਡੇ ਕਿ ਜਿਹੜੇ ਛੋਟੇ ਬੱਚੇ ਆ ਔਰ ਛੋਟੇ ਬੱਚਿਆਂ ਦਾ 1 ਮਹੀਨੇ ਦਾ ਕੈਂਪ ਲੱਗਣਾ ਔਰ ਆਪਣੇ ਬੱਚਿਆਂ ਨੂੰ ਪਹਿਲੀ ਜੂਨ ਤੋਂ 30 ਜੂਨ ਤੱਕ ਆਪਣੇ ਬੱਚੇ ਇਸੇ ਗਰਾਊਂਡ ਵਿੱਚ ਭੇਜਣੇ ਆ ਔਰ ਕੋਈ ਫੀਸ ਨਹੀਂ ਲੱਗਣੀ ਹੈਗੀ ਸਵੇਰੇ 6 ਤੋਂ ਲੈ ਕੇ 8 ਵਜੇ ਤੱਕ ਉਹਨਾਂ ਦਾ ਕੈਂਪ ਲੱਗਦਾ ਹੈ ਫ੍ਰੀ ਆਫ ਕਾਸਟ ਬੱਚਿਆਂ ਦੇ ਪੇਰੈਂਟਸ ਕੁਝ ਨਹੀਂ ਲਿਆ ਜਾਂਦਾ ਅਸੀਂ ਇਸੇ ਕਰਕੇ ਕੈਂਪ ਲਵਾਨੇ ਆ ਤਾਂ ਕਿ ਜਿਹੜੇ ਬੱਚੇ ਮੋਟੀਵੇਟ ਸੰਗ ਔਰ ਔਰ ਸਾਡਾ ਖਾਲਸਾ ਸਕੂਲ ਜਿਹੜਾ ਹੈ ਇਹ ਵਿੱਚ ਫੋਟੋ ਦਾ ਘਰ ਵਾ ਅਸੀਂ ਅੰਡਰ 14 79 90 ਸਾਡੀਆਂ ਟੀਮਾਂ ਬਣਦੀਆਂ ਔਰ ਜ਼ਿਲ੍ਹਾ ਪੱਧਰੇ ਸਾਡਾ ਸਾਡਾ ਹੁਣ ਵੀ ਸਾਡਾ ਖਾਲਸਾ ਸਕੂਲ ਦਾ ਇੱਕ ਨੈਸ਼ਨਲ ਬੱਚਾ ਖੇਡ ਕੇ ਆਇਆ ਪਲੇਅਰ ਅੰਡਰ ਵੱਡਾ ਬੈਨੀਫਿਟ ਹੁੰਦਾ ਇਹ ਟੂਰਨਾਮੈਂਟ ਕਰਾਣਾ ਸਾਨੂੰ ਬਿਦਿਆਰਥੀ ਮਿਲਦੇ ਬੱਚੇ ਸਾਨੂੰ ਪਲੇਅਰ ਵਧੀਆ ਮਿਲਦੇ ਆ ਸੋ ਮੈਂ ਕਰ ਜੀ ਸੋਣੇ ਬਿਨਾਲ ਖੜੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨਾ ਇਹਨਾਂ ਨੇ ਦਿਨ ਰਾਤ ਕਰਕੇ ਇਹਨਾਂ ਦੀ ਪੂਰੀ ਟੀਮ ਨੇ ਇਹਨਾਂ ਸੋਹਣਾ ਟੂਰਨਾਮੈਂਟ ਨੂੰ ਜਿਹੜਾ ਸਿਰੇ ਚਾੜਿਆ ਔਰ ਔਰ ਇਹਨਾਂ ਇਸ ਟੂਰਨਾਮੈਂਟ ਦਾ ਇਲਾਕੇ ਦੇ ਵਿੱਚ ਨਾਂ ਆ ਔਰ ਜਿਹੜਾ ਸੀ ਜਿਹੜੇ ਦਰਸ਼ਕ ਵੀ ਆਂਦੇ ਉਹਨਾਂ ਲਈ ਦਿਨ ਰਾਤ ਜਿਹੜਾ ਲੰਗਰ ਦਾ ਪ੍ਰਬੰਧ ਹੈ ਚਾਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੀ ਹੈ ਔਰ ਦਰਸ਼ਕ ਵੀ ਜਿਹੜੇ ਪੂਰਾ ਜੋਸ਼ ਉਗਰੋ ਚਾ ਕੇ ਆਨੰਦ ਮਾਣਿਆ ਨੂੰ ਸ਼ਹੀਦ ਦਿਨ ਨੂੰ ਸਮਰਪਿਤ ਨੂੰ ਜਿਹੜਾ 20 ਮਾ ਟੂਰਨਾਮੈਂਟ ਵੀ ਅਸੀਂ ਸਾਰੇ ਇਸ ਦੇ ਨਾਲ ਕੇ ਦੇਖਾਂਗੇ ਔਰ ਇਹ ਜਿਹੜਾ ਟੂਰਨਾਮੈਂਟ ਜਿਹੜਾ ਪੂਰਾ ਕਰਨ ਲਈ ਇਹ ਸਾਰੀ ਜਿਹੜੀ ਫੁੱਟਬਾਲ ਜਿਹੜਾ ਕਲੱਬ ਹੈ ਇਹਨਾਂ ਦਾ ਇਹਨਾਂ ਨੂੰ ਮੁਬਾਰਕਬਾਦ ਹੈ ਮੈਂ ਵਧਾਈ ਦਿੰਦਾ ਇਹਨਾਂ ਨੂੰ ਤਾਂ ਕਿ ਯਾਰ ਵਾਲੇ ਸਮਝੋ ਇਸ ਤਰ੍ਹਾਂ ਸਾਡੇ ਜਿਹੜੇ ਨੌਜਵਾਨ ਬੱਚੇ ਆ ਛੋਟੇ ਬੱਚੇ ਵੱਡੇ ਬੱਚੇ ਆ ਇਹਨਾਂ ਨੂੰ ਦੋਹੇ ਪਾਸੇ ਠਾ ਕੇ ਗਰਾਊਂਡ ਚ ਲੈ ਕੇ ਆ ਰਹੇ ਆ ਪੂਰੀ ਕੋਸ਼ਿਸ਼ ਕਰਦੇ ਆ ਤਾਂ ਬਹੁਤ ਮੁਬਾਰਕਬਾਦ ਛੇ ਬਜਾਦਿਆਂ ਦੇ ਸ਼ਹੀਦ ਦਿਨ ਨੂੰ ਸਮਰਪਿਤ 19 ਮ ਜਿਹੜਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਖਾਲਸਾ ਸਕੂਲ ਦੀ ਗਰਾਊਂਡ 'ਚ ਕਰਾਇਆ ਜਾ ਰਿਹਾ ਮੈਂ ਪ੍ਰਬੰਧਕਾਂ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਦੇਣਾ ਕਿਉਂਕਿ ਅੱਜ ਦੇ ਟਾਈਮ ਤੇ ਖੇਡਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਰਾਹ ਤੇ ਲਾ ਸਕੀਏ ਔਰ ਜਿਹੜੀ ਇਹ ਖਾਲਸਾ ਸਕੂਲ ਦੀ ਮੈਨੇਜਮੈਂਟ ਆ ਇਹ ਗਰਾਊਂਡ ਨੂੰ ਜਿੱਦਾਂ ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਸੰਭਾਲ ਕੇ ਰੱਖਦੇ ਇਦਾਂ ਇਸ ਗਰਾਊਂਡ ਨੂੰ ਸੰਭਾਲ ਕੇ ਰੱਖਦੇ ਆ ਵਧੀਆ ਟੂਰਨਾਮੈਂਟ ਚਾਹੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਹੋਵੇ ਉਦੋਂ ਵੀ ਵਧੀਆ ਪ੍ਰੋਗਰਾਮ ਇੱਥੇ ਰੇਂਜ ਹੁੰਦੇ ਆ ਮੈਂ ਅੱਜ ਦੇ ਦਿਨ ਤੇ ਸਕੂਲ ਮੈਨੇਜਮੈਂਟ ਨੂੰ ਵੀ ਵਧਾਈ ਦਿੰਦਾ ਅੱਜ ਦੇ ਵਿੱਚੋਂ ਬੈਸਟ ਪਲੇਅਰ ਜਿਹੜਾ ਨਿਕਲੇਗਾ ਉਹਨੂੰ 골ਡ ਮੈਡਲ ਦੇ ਨਾਲ ਸੋ ਦੋਨੋਂ ਟੀਮਾਂ ਦੇ ਖਿਡਾਰੀਆਂ ਅੱਗੇ ਬੇਨਤੀ ਆ ਕਿ ਵਧੀਆ ਖੇਡ ਦਾ ਮੁਜ਼ਾਹਰਾ ਕਰਨ ਅਤੇ ਫਾਉਲ ਤੇ ਗਾਲਾਂ ਤੇ ਜਰਾ ਕੋਈ ਕੰਟਰੋਲ ਰੱਖਣ ਵਧੀਆ ਖੇਡ ਦੇ ਪ੍ਰਦਰਸ਼ਨ ਕਰਨ ਵਾਲੇ ਨੂੰ ਰੀਅਲ 골ਡ ਮੈਡਲ ਅਸਲੀ ਦਾ 골ਡ ਮੈਡਲ ਵੈਸੇ ਹੀ ਨਾ ਮੈਡਲ ਸਮਝ ਲਿਓ ਰੀਅਲ 골ਡ ਮੈਡਲ ਨਾਲ ਸਨਮਾਨਿਤ ਕੀਤਾ ਜਾਵੇਗਾ ਜਿਹੜਾ ਨਵਾਂ ਸ਼ਹਿਰ ਦੇ ਸਾਡੇ ਜਿਨ੍ਹਾਂ ਨੇ 19ਵਾਂ ਟੂਰਨਾਮੈਂਟ ਜਿਹੜਾ ਕਰਵਾਇਆ ਆ ਸੋ ਇਹਨਾਂ ਦੀ ਅਨਥੱਕ ਮਿਹਨਤ ਸਦਕਾ ਮੇਰੀ ਮਰਾਦ ਹੈ ਪ੍ਰਧਾਨ ਕਰਨਜੀਤ ਸਿੰਘ ਜੀ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਬਾਹਗੁਰਜੀ ਕਾ ਖਾਲਸਾ ਬਾਹਗੁਰਜੀ ਕੀ ਫਤਿਹ ਟੂਰਨਾਮੈਂਟ ਬਹੁਤ ਵਧੀਆ ਹੋਇਆ ਜੀ ਸਾਡੇ ਨਵੇਂ ਸ਼ਹਿਰ ਦੀਆਂ ਦੋਨੇ ਟੀਮਾਂ ਫਾਈਨਲ ਸੀਗੀਆਂ ਦੋਨੇ ਹੀ ਟੀਮਾਂ ਵੈਸੇ ਲੂਜ਼ ਕਰ ਗਈਆਂ ਪਰ ਫਾਈਨਲ 'ਚ ਪਹੁੰਚਣਾ ਬਹੁਤ ਵੱਡੀ ਗੱਲ ਹੈ ਕਿਹੜਾ ਚਾਰ ਪੰਜ ਟੀਮਾਂ ਨੂੰ ਹਰਾ ਕੇ ਫਾਈਨਲ 'ਚ ਪਹੁੰਚਿਆ ਜਾਂਦਾ ਸਾਰੀਆਂ ਵਧੀਆ ਵਧੀਆ ਟੀਮਾਂ ਨੂੰ ਹਰਾ ਕੇ ਪਹੁੰਚੇ ਆ ਇਹ ਮੈਚ ਹੀ ਫਾਈਨਲ ਐਦਾਂ ਵਧੀਆ ਬਹੁਤ ਵਧੀਆ ਫਾਈਨਲ ਮੈਚ ਹੋਇਆ ਟੀਕਾ ਦਾ ਨ ਤੁਹਾਈ ਪ੍ਰਿੰਟ ਜਿੱਤੂ ਰਿਹਾ 52000 ਹੱਕ ਦਾ ਰਿਹਾ ਨਵਾਂ ਸ਼ਹਿਰ ਰਨਰ ਆਪਿਆ 41000 ਹੱਕ ਦਾ ਰਿਹਾ ਜੀ ਇਹ ਟੂਰਨਾਮੈਂਟ ਬਹੁਤ ਵਧੀਆ ਇੱਕ ਬੰਦ ਨੂੰ ਬਹੁਤ ਕੁਝੀ ਗੱਲ ਐ ਇਸ ਵਾਰ ਖਿਡਾਰੀ ਸੱਟਾਂ ਤੋਂ ਬਚੇ ਰਹੇ ਕਿਸੇ ਦੇ ਕੋਈ ਮੇਜਰ ਸੱਟ ਨਹੀਂ ਲੱਗੀ ਪਰਮਾਤ ਦਾ ਸਾਡਾ ਬਹੁਤ ਸਾਥ ਦਿੱਤਾ ਅੱਗੇ ਵੀ ਦਿੰਦਾ ਹੀ ਆ گاؤں ਤੋਂ ਵੀ ਦੇਵੇਗਾ ਅਸੀਂ ਉਹਦੇ ਉਹਦੇ ਰਜਾ ਜਿਹੜੇ ਟੂਰਨਾਮੈਂਟ ਕਰਾ ਰਹੇ ਆ ਇਸ ਕਾਰਕ ਪਰਮਾਦਰ ਦਾ ਬਹੁਤ ਸ਼ੁਕਰੀਆ ਆਪਾਂ ਸਹਿਬਜਾ ਦੇ ਨਾਮ ਤੇ ਆਣ ਵਾਲੇ ਜਿਹੜੇ ਪੀੜ੍ਹੀ ਆ ਜਿਹੜੀ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੱਚੇ ਭਾਈ ਅਸੀਂ ਤਾਂ ਲੱਗੋ ਆ ਸਾਡੀ ਕੋਸ਼ਿਸ਼ ਆ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ ਜਿੰਨਾ ਬਚਾ ਸਕੀਏ ਤੇ ਖੇਡਾਂ ਨਾਲ ਜੋੜਨ ਉਹ ਜਿੱਦਾਂ ਬੱਚੇ ਸਾਡੇ ਕੋ ਆਂਦੇ ਆ ਟੋਟਲ ਜਿਹੜੇ ਬੱਚਿਆਂ ਦੇ ਲੋਅਰ ਫੈਮਲੀਆ ਜਿਆਦਾ ਆਂਦੇ ਆ ਅਸੀਂ ਇਹ ਕਹਿੰਦੇ ਆ ਸਾਡੇ ਜਿਹੜੇ ਮੀਡਲ ਕਲਾਸ ਫੈਮਲੀਆ ਆ ਉਹ ਬੱਚਿਆਂ ਨੂੰ ਵੱਡੇ ਵੱਡੇ ਸਕੂਲਾਂ ਦਾ ਭਰਾ ਰਹੇ ਆ ਪਰ ਗੇਮ ਵਾਲੇ ਕੁਝ ਨਹੀਂ ਕਰ ਰਹੇ ਉਹ ਡਾਟੀਸ਼ਨਰ ਭੇਜ ਰਹੇ ਆ ਉਹਨਾਂ ਨੂੰ ਚਾਹੀਦਾ ਜੇ ਆਪਣੀ ਨੌਜਵਾਨੀ ਨੂੰ ਬਚਾਉਣਾ ਆਂ ਗਾਂ ਸਪੋਰਟਸ ਲੈ ਕੇ ਜਾਣਾ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਖੇਡਾਂ ਦੇ ਨਾਲ ਜੋੜਨਾ ਚਾਹੀਦਾ ਪੜਾਈ ਵੀ ਜ਼ਰੂਰੀ ਹੈ ਪੜਾਈ ਦੇ ਨਾਲ ਮੈਨੂੰ ਤਾਂ ਇਹੀ ਹੈ ਮੈਂ ਅਰਦਾਸ ਕਰਦਾ ਅਰਦਾਸ ਵੀ ਕਰਦਾ ਤੇ ਪੇਰਾਂ ਦੇ ਮੇਰੇ ਅਰਜ਼ੀ ਵੀ ਕਰਦਾ ਆਪਣੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜੋ ਖੇਡਾਂ ਨਾਲ ਜੁੜੂਗੇ ਤਾਂ ਹੀ ਸਾਡੇ ਪਲੇਅਰ ਵਧੀਆ ਬਣੂਗੇ ਤੇ ਉਹਨਾਂ ਨੂੰ ਖੇਡਾਂ ਨਾਲ ਇਕੱਲੇ ਪਲੇਅਰ ਹੀ ਵਧੀਆ ਬਣਦਾ ਉਹਨੂੰ ਡਿਸਪਲਿਨ ਦਾ ਪਤਾ ਲੱਗਦਾ ਸਾਰੀ ਚੀਜ਼ਾਂ ਦਾ ਪਤਾ ਲੱਗਦਾ ਨਾ ਇਸ ਕਰਕੇ ਬੱਚਾ ਨੂੰ ਮੈਂ ਹੀ ਕਹਿਣਾ ਹੈ ਕਿ ਬੱਚਾ ਨੂੰ ਖੇਡਾਂ ਨੂੰ ਜੋੜੋ ਤਾਂ ਨਸ਼ਿਆਂ ਤੋਂ ਸਾਡੇ ਬੱਚੇ ਦੂਰ ਰਹਿਣ ਉਹ ਥੈਂਕ ਯੂ ਜੀ ਬਾਏ ਕੁ ਜੀ ਖਾਲਸਾ ਬਾਏ ਕੁ ਜੀ ਫਰੇ ਜੀ ਅਨੰਦ ਪਰ ਆਫ ਦਾ ਟੂਰਨਾਮੈਂਟ ਜੋ ਵੀ ਪੈਨਡ ਟੂਮਨ ਫੋਰਡਰ ਤਾਂ ਅਰਨੀ ਹੈ

ਸੱਜਣਾਂ ਸ਼੍ਰੀਮਤ ਅਸੀਂ ਨਗਰ ਨਗਰ ਤੋਂ ਵਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਖਲਫੇ ਨਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰਿਸੀਨ ਇਜਾਜ਼ਤ ਦਿਓ ਧੰਨਵਾਦ